ਸਿਆਣੇ ਕਹਿੰਦੇ ਨੇ ਖਾਲੀ ਭਾਂਡਾ ਜ਼ਿਆਦਾ ਖੜਕਦਾ। ਇਸ ਵੇਲੇ ਕਈ ਸਿਆਸੀ ਲੀਡਰ ਆਪਣੇ ਸਿਆਸੀ ਭਾਂਡੇ ਖੜਕਾ ਕੇ ਲੋਕਾਂ ਦਾ ਧਿਆਨ ਆਪਣੇ ਵੱਲ ਖਿੱਚਣ ਦੇ ਵਿੱਚ ਲੱਗੇ ਹੋਏ ਨੇ। ਜਿਹੜੇ ਮੁੱਦਿਆਂ ਤੇ ਚਰਚਾ ਕਰਨੀ ਚਾਹੀਦੀ ਹੈ, ਉਹਨਾਂ ਮੁੱਦਿਆਂ ਤੇ ਗੱਲਬਾਤ ਨਹੀਂ ਹੋ ਰਹੀ ਤੇ ਜਿਹੜੇ ਬੇਲੋੜੇ ਮੁੱਦੇ ਹੈ ਖੜੇ ਕੀਤੇ ਜਾ ਰਹੇ ਨੇ, ਉਸ ਤੇ ਸਮਾਂ ਬਰਬਾਦ ਕੀਤਾ ਜਾ ਰਿਹਾ। Prime Asia TV ਤੁਸੀਂ ਦੇਖ ਰਹੇ ਹੋ, ਮੈਂ ਹਾਂ ਨਵਜੀਤ ਤੇ ਪ੍ਰੋਗਰਾਮ ਦਾ ਨਾਮ ਹੈ prime time. Prime time programme ਵਿੱਚ ਅੱਜ ਜਿਹੜੀਆਂ ਖਬਰਾਂ ਤੇ ਗੱਲਬਾਤ ਕਰਨੀ ਹੈ, ਇੱਕ ਤਾਂ ਪੰਜਾਬ congress ਦੀ ਗੱਲ ਕਰਾਂਗੇ। ਨਵਜੋਤ ਸਿੰਘ ਸਿੱਧੂ ਤੇ ਨਵਜੋਤ ਕੌਰ ਸਿੱਧੂ ਦੋਹਾਂ ਨੇ ਜਿਹੜੇ congress ਦੇ ਕਈ ਲੀਡਰਾਂ ਤੇ ਦੋਸ਼ ਲਗਾਏ, ਉਸ ਤੋਂ ਬਾਅਦ congress ਨੇ ਕਾਰਵਾਈ ਕੀਤੀ। ਅੱਜ ਅੰਮ੍ਰਿਤਸਰ ਤੋਂ ਹੀ ਉਹਨਾਂ ਦੇ ਕਰੀਬੀਆਂ ਨੇ ਦੋਸ਼ ਲਾਤੇ ਉਹਨਾਂ ਤੇ ਕਿ ਟਿਕਟਾਂ ਦੀ ਇਹਨਾਂ ਨੇ ਕਾਉਂਸਲਰ ਦੀਆਂ ਵੇਚੀਆਂ ਸੀ ਕਰੋੜਾਂ ਰੁਪਏ ਦੀਆਂ। ਇਹ 'ਚ ਕਿੰਨੀ ਸੱਚਾਈ ਹੈ, ਇਸ ਤੇ ਗੱਲਬਾਤ ਕਰਨੀ ਹੈ। ਗੱਲਬਾਤ ਵੰਦੇ ਮਾਤਰਮ ਦੀ ਕਰਨੀ ਹੈ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਰਾਸ਼ਟਰੀ ਗੀਤ ਤੇ ਜਿਸ ਤਰ੍ਹਾਂ ਸਿਆਸਤ ਕੀਤੀ ਜਾ ਰਹੀ ਹੈ, ਨਹਿਰੂ ਗਾਂਧੀ ਪਰਿਵਾਰ ਦੇ ਬਾਰੇ ਗੱਲਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਵੰਦੇ ਮਾਤਰਮ ਗੀਤ ਦੇ ਬਾਰੇ ਬੇਲੋੜੀ ਬਹਿਸ ਚੱਲਦੀ ਪਈ ਹੈ, ਇਹਦਾ ਕਾਰਨ ਕੀ ਹੈ? ਕੋਈ ਕਹਿੰਦਾ ਕਿ ਬੰਗਾਲ ਦੀਆਂ ਵਿਧਾਨ ਸਭਾ ਚੋਣਾਂ ਨੇ, ਉਸ ਤੋਂ ਪਹਿਲਾਂ ਇਹ ਮੁੱਦਾ ਜਾਣਬੁੱਝ ਕੇ ਛੂਹਿਆ ਜਾ ਰਿਹਾ। ਕੋਈ ਕਹਿੰਦਾ ਕਿ ਇਸ ਗਾਣੇ ਦਾ ਡੇਢ ਸੌ ਸਾਲਾ ਜਯੰਤੀ ਮਨਾਉਣੀ ਹੈ, ਇਸ ਕਰਕੇ ਇਹ ਸਾਰਾ ਕੁਝ ਹੋ ਰਿਹਾ। ਆਖਰ ਕਾਰਨ ਕੀ, ਉਸ ਤੇ ਵੀ ਚਰਚਾ ਕਰਾਂਗੇ। ਚਰਚਾ ਫਲਾਈਟਸ ਦੀ ਵੀ ਕਰਨੀ ਹੈ। indigo ਦੀਆਂ ਬਹੁਤ ਸਾਰੀਆਂ ਫਲਾਈਟਸ ਰੱਦ ਕੀਤੀਆਂ ਗਈਆਂ। ਅੱਜ ਦਿੱਲੀ ਹਾਈ ਕੋਰਟ ਨੇ ਪੁੱਛਿਆ ਕਿ ਕੰਪਨੀ ਨੇ ਤਾਂ ਇਹ ਸਾਰਾ ਕੁਝ ਕਰਤਾ ਹੀ, ਗੜਬੜੀ ਕਰਤੀ ਸੀ, ਸਰਕਾਰ ਕੀ ਕਰ ਰਹੀ ਸੀ? ਚਰਚਾ ਹੋਰ ਵੀ ਕਈ ਖਬਰਾਂ ਤੇ ਕਰਾਂਗੇ। ਸ਼ੁਰੂਆਤ ਪੰਜਾਬ ਦੀ ਰਾਜਨੀਤੀ ਤੋਂ ਕਰਾਂਗੇ। ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਪੰਜਾਬ congress ਇਸ ਵੇਲੇ ਔਖੇ ਦੌਰ ਦੇ ਵਿੱਚੋਂ ਨਿਕਲਦੀ ਨਜ਼ਰ ਆ ਰਹੀ ਹੈ। ਉਹਨਾਂ ਦੇ ਕਈ ਲੀਡਰ ਆਪਸ ਦੇ ਵਿੱਚ ਬਹਿਸਣ ਲੱਗੇ ਹੈ, ਲੜਨ ਲੱਗੇ ਨੇ, ਉਲਝਣ ਲੱਗੇ ਨੇ। ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਤਿਆਰੀ ਕਰਨ ਦੀ ਬਜਾਏ ਇੱਕ ਦੂਸਰੇ ਉੱਪਰ ਦੋਸ਼ ਲਾਉਣ ਦਾ ਜਿਹੜਾ ਸਿਲਸਿਲਾ ਸ਼ੁਰੂ ਹੋ ਗਿਆ, ਇਹ ਨੁਕਸਾਨ ਠੀਕ ਉਸੇ ਤਰ੍ਹਾਂ ਹੋ ਸਕਦਾ ਜਦੋਂ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ congress ਪਾਰਟੀ ਲਈ ਹੋਇਆ ਸੀ, ਜੇਕਰ ਮੌਜੂਦਾ ਸਮੇਂ ਦੇ ਵਿੱਚ ਕਈ ਲੀਡਰਾਂ ਨੇ ਮੌਕਾ ਨਾ ਸਾਂਭਿਆ ਤਾਂ। ਨਵਜੋਤ ਕੌਰ ਸਿੱਧੂ ਤੇ ਨਵਜੋਤ ਸਿੰਘ ਸਿੱਧੂ, ਚਲੋ ਨਵਜੋਤ ਸਿੰਘ ਸਿੱਧੂ ਨੇ ਤਾਂ ਕੁਝ ਸਮਾਂ ਪਹਿਲਾਂ ਸਰਗਰਮੀਆਂ ਸ਼ੁਰੂ ਕੀਤੀਆਂ, ਪਟਿਆਲੇ ਤੋਂ ਬਾਅਦ ਦੇ ਵਿੱਚ ਸ਼ਾਂਤ ਹੋ ਗਏ, ਪਰ ਬੀਬੀ ਨਵਜੋਤ ਕੌਰ ਸਿੱਧੂ ਦੀਆਂ ਸਰਗਰਮੀਆਂ ਦੇਖਣ ਨੂੰ ਮਿਲ ਰਹੀਆਂ ਨੇ। ਹਰ ਰੋਜ਼ ਅਜਿਹੇ ਬਿਆਨ ਦੇ ਰਹੇ ਨੇ ਜਿਹਦੇ ਕਰਕੇ ਨਵੀਂ ਚਰਚਾ ਛਿੜ ਰਹੀ ਹੈ। congress ਪਾਰਟੀ ਦੇ ਲੀਡਰਾਂ ਤੇ ਇਹ ਦੋਸ਼ ਲਾ ਦੇਣਾ ਕਿ ਭਾਈ ਇਹ ਤਾਂ ਟਿਕਟਾਂ ਵੇਚਦੇ ਆ, ਫਿਰ ਇਹ ਕਹਿ ਦੇਣਾ ਕਿ ਜਿਹਦੇ ਕੋਲ ਕਰੋੜਾਂ ਰੁਪਏ ਹੈ ਉਹੀ ਮੁੱਖ ਮੰਤਰੀ ਬਣ ਸਕਦਾ, ਸਾਡੇ ਕੋਲ ਤਾਂ ਅਟੈਚੀ ਨਹੀਂ। ਉਸ ਤੋਂ ਬਾਅਦ ਗੱਲ ਸ਼ਾਂਤ ਨਹੀਂ ਹੋਈ। ਬੀਬੀ ਜੀ ਨੇ ਇੱਕ ਗੱਲ ਹੋਰ ਕੱਢ ਦਿੱਤੀ ਹੈ। ਉਹ ਕਹਿੰਦੇ ਹੈ ਕਿ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਗੁਜਰਾਤ ਦੀਆਂ ਚੋਣਾਂ ਦੇ ਦੌਰਾਨ ਟਿਕਟਾਂ ਵੇਚੀਆਂ ਨੇ। ਪਹਿਲਾਂ ਸੁਖਜਿੰਦਰ ਸਿੰਘ ਸੁੱਖੀ ਰੰਧਾਵਾ ਤੇ ਦੋਸ਼, ਚਰਨਜੀਤ ਸਿੰਘ ਚੰਨੀ ਦਾ ਨਾਮ ਸਾਹਮਣੇ ਆ ਗਿਆ, ਹੁਣ ਰਾਜਾ ਵੜਿੰਗ ਤੇ ਦੋਸ਼ ਲਾਤੇ ਹੈ ਕਿ ਗੁਜਰਾਤ ਦੀਆਂ ਚੋਣਾਂ ਦੌਰਾਨ ਇਹਨਾਂ ਨੇ ਟਿਕਟਾਂ ਵੇਚੀਆਂ। ਹਾਲਾਂਕਿ ਇਹਦਾ ਕੋਈ ਸਬੂਤ ਨਹੀਂ, ਇਹ ਤੇ ਬਹਿਸ ਹੋਣੀ ਚਾਹੀਦੀ ਹੈ, ਇਹ ਤੇ ਚਰਚਾ ਹੋਣੀ ਚਾਹੀਦੀ congress ਪਾਰਟੀ ਦੇ ਅੰਦਰ, ਕਿਉਂਕਿ ਜੇ ਦੋਸ਼ ਲੱਗੇ ਹੈ ਤੇ ਉਹਦਾ ਕਿਸੇ ਨੇ ਸਪਸ਼ਟੀਕਰਨ ਵੀ ਨਹੀਂ ਦਿੱਤਾ, ਉਹਦੇ ਬਾਰੇ ਜਵਾਬ ਵੀ ਨਹੀਂ ਦਿੱਤਾ। ਇਹ ਆਮ ਆਦਮੀ ਪਾਰਟੀ ਦੇ ਲੀਡਰਾਂ ਦਾ ਕਹਿਣਾ। ਅੱਜ ਆਮ ਆਦਮੀ ਪਾਰਟੀ ਨੇ ਇਸ ਤੇ ਪ੍ਰੈਸ ਕਾਨਫਰੰਸ ਕਰ ਦਿੱਤੀ ਹੈ ਕਿ ਦੱਸਿਆ ਤਾਂ ਜਾਵੇ ਇਹਨਾਂ ਤੇ ਦੋਸ਼ ਲੱਗਿਆ ਤੇ ਇਹ ਤਾਂ ਕੋਈ ਬੋਲਿਆ ਕੋਈ ਨਹੀਂ। ਚਲੋ ਇਹ ਹੁਣ ਇੱਕ ਨਵੀਂ ਪਾਸੇ ਨੂੰ ਚਰਚਾ ਚੱਲ ਪਣੀ ਆ, ਅਸੀਂ ਉਧਰ ਨੂੰ ਨਹੀਂ ਜਾਂਦੇ। ਸਵਾਲ ਇਹ ਉੱਠਦਾ ਪਿਆ ਕਿ ਨਵਜੋਤ ਕੌਰ ਸਿੱਧੂ ਹੋਰਾਂ ਨੇ ਜਿਹੜੇ ਇਹ ਦੋਸ਼ ਲਾਏ ਆ ਉਹਨਾਂ ਵਿੱਚ ਸੱਚਾਈ ਕਿੰਨੀ ਹੈ? ਕਿ ਵਾਕਈ congress ਪਾਰਟੀ ਦੇ ਲੀਡਰਾਂ ਨੇ ਕਰੋੜਾਂ ਰੁਪਏ ਲੈ ਕੇ ਟਿਕਟਾਂ ਜਿਹੜੀਆਂ ਉਹ ਖਰੀਦੀਆਂ ਸੀ ਜਾਂ ਵੇਚੀਆਂ ਸੀ? ਕੁਛ ਤਾਂ ਹੋ ਸਕਦਾ ਕਿਉਂਕਿ ਲੀਡਰ ਛੋਟੇ-ਮੋਟੇ ਨਹੀਂ ਗੇ, ਇਹਨਾਂ ਤੇ ਦੋਸ਼ ਲੱਗੇ ਆ। ਸੁਖਜਿੰਦਰ ਸਿੰਘ ਸੁੱਖੀ ਰੰਧਾਵਾ ਨੇ ਤਾਂ ਕੱਲ੍ਹ ਲੀਗਲ ਨੋਟਿਸ ਭੇਜਤਾ ਸੀਗਾ ਤੇ ਅੱਜ ਉਹਦਾ ਜਵਾਬ ਵੀ ਦੇਤਾ ਬੀਬੀ ਜੀ ਨੇ। ਉਹ ਕਹਿੰਦੇ ਬੇਲੋੜੀ ਚਰਚਾ ਜਿਹੜੀ ਹੈ ਉਹਦੇ ਵਿੱਚ ਮੈਂ ਪੈਣਾ ਨਹੀਂਗਾ, ਇਹ ਤੁਸੀਂ ਮੰਨ ਕੇ ਚੱਲੋ ਕਿ ਜਿਹੜੀ ਮੈਂ ਗੱਲ ਕਹੀ ਹੈ ਮੈਂ ਅੱਜ ਵੀ ਉਸੇ ਬਿਆਨ ਤੇ ਹਾਂ ਤੇ ਮੇਰੇ ਕੋਲ ਪੁਖਤਾ ਸਬੂਤ ਹੈ ਜੋ ਮੈਂ ਕਿਹਾ। ਜਾਂ ਤਾਂ ਭਾਈ ਹੁਣ ਸਬੂਤ ਜਾਰੀ ਕਰ ਦਿਓ ਤਾਂ ਕਿ ਲੋਕਾਂ ਨੂੰ ਵੀ ਪਤਾ ਲੱਗੇ ਕਿ ਪਾਰਟੀ ਵਿੱਚ ਆਹ ਕੁਝ ਚੱਲਦਾ ਪਿਆ। ਜੇ ਨਹੀਂਗਾ ਤੇ ਕੱਲ੍ਹ ਨੂੰ ਮਾਣਹਾਨੀ ਦਾ ਨੋਟਿਸ ਕੋਈ ਹੋਰ ਲੀਡਰ ਵੀ ਭੇਜ ਸਕਦੇ ਆ। ਅੰਦਰ ਖਾਤੇ ਤੇ ਵੀ ਕਿਹਾ ਜਾ ਰਿਹਾ ਕਿ ਕਈ ਜ਼ਿਲ੍ਹਾ ਪ੍ਰਧਾਨ, ਕਈ ਹਲਕਿਆਂ ਦੇ ਵਿੱਚ congress ਲੀਡਰ, ਕਈ ਸਾਬਕਾ ਐਮਐਲਏ, ਕਈ ਮੌਜੂਦਾ ਐਮਐਲਏ ਕਾਰਵਾਈ ਕਰਨ ਦੀ ਤਿਆਰੀ ਕਰ ਰਹੇ ਨੇ। ਹਾਈ ਕਮਾਨ ਨੂੰ ਕਹਿੰਦੇ ਸ਼ਿਕਾਇਤ ਭੇਜ ਦਿੱਤੀ ਆ। ਪਰ ਬੀਬੀ ਨਵਜੋਤ ਕੌਰ ਸਿੱਧੂ ਨੇ ਇੱਕ ਹੋਰ ਦਾਅਵਾ ਕਰ ਦਿੱਤਾ। ਉਹ ਕਹਿੰਦੇ ਸੱਤਰ ਫੀਸਦੀ ਮੌਜੂਦਾ ਸਮੇਂ ਦੇ ਵਿੱਚ congress ਦੇ ਵਿਧਾਇਕ ਮੇਰੇ ਨਾਲ ਨੇ, ਸੱਤਰ ਫੀਸਦੀ, ਤੇ ਉਹਦੇ ਵਿੱਚ ਦੂਜੇ ਸੂਬਿਆਂ ਤੋਂ ਤੇ ਰਾਸ਼ਟਰੀ ਪੱਧਰ ਤੋਂ ਵੀ ਹਾਈਕਮਾਨ ਵਾਲੇ ਪਾਸੇ ਵੀ ਸਾਡੇ ਨਾਲ ਸਾਂਝ ਹੈ, ਚਿੰਤਾ ਕਰਨ ਦੀ ਕੋਈ ਲੋੜ ਨਹੀਂ। ਕਹਿੰਦੇ ਮੈਂ ਸੱਚ ਤੇ ਖੜੀ ਹਾਂ। ਇਹ ਸੱਚ ਝੂਠ ਕੀ ਹੈ ਅਸਲ ਦੇ ਵਿੱਚ ਆਉਂਦੇ ਨੂੰ ਪਤਾ ਲੱਗਣਾ। ਹੁਣ ਇਹਦੇ ਵਿੱਚੋਂ ਤੀਸਰੀ ਗੱਲ ਨਿਕਲੀ ਹੈ। ਇੱਕ ਸਮਾਂ ਸੀ ਜਦੋਂ ਅੰਮ੍ਰਿਤਸਰ ਦੇ ਵਿੱਚ ਨਵਜੋਤ ਕੌਰ ਸਿੱਧੂ ਕਹਿ ਰਹੇ ਨੇ ਕਿ ਉਹਨਾਂ ਦੇ ਪੈਰਾਂ ਨੂੰ ਇੱਕ ਨੌਜਵਾਨ ਹੱਥ ਲਾਉਂਦਾ ਸੀ, ਗੋਡੀ ਹੱਥ ਲਾਉਂਦਾ ਸੀਗਾ, ਤੇ ਅੱਜ ਉਹਨੇ ਪਿੱਠ ਦੇ ਵਿੱਚ ਛੁਰਾ ਮਾਰਿਆ। ਜ਼ਿਲ੍ਹਾ ਕਾਂਗਰਸੀ ਸ਼ਹਿਰੀ ਪ੍ਰਧਾਨ ਹੈ, ਉਹਦੇ ਤੇ ਦੋਸ਼ ਲਾਏ ਹੈ ਕਿ ਉਹਨੇ ਪਾਰਟੀ ਨਾਲ ਧੋਖਾ ਕੀਤਾ, ਪਿੱਠ ਤੇ ਛੁਰਾ ਮਾਰਿਆ। ਇਹ ਕਹਿਣ ਦੀ ਜ਼ਰੂਰਤ ਕਿਉਂ ਪਈ, ਸਵਾਲ ਤੇ ਹੈ ਨਾ। ਉਹਨੇ ਇਹ ਗੱਲ ਕੱਢੀ ਹੈ ਕਿ ਦੋ ਹਜ਼ਾਰ ਸਤਾਰਾਂ ਦੀਆਂ ਜਦੋਂ ਚੋਣਾਂ ਹੋਈਆਂ ਸੀ ਕੌਂਸਲਰ ਦੀਆਂ, ਉਸ ਵੇਲੇ ਟਿਕਟਾਂ ਪੰਦਰਾਂ ਤੋਂ ਵੀਹ ਲੱਖ ਰੁਪਏ ਦੇ ਵਿੱਚ ਵੇਚੀਆਂ ਗਈਆਂ ਤੇ ਨਵਜੋਤ ਸਿੰਘ ਸਿੱਧੂ ਹੋਰਾਂ ਨੇ ਇਹ ਟਿਕਟਾਂ ਵੇਚੀਆਂ ਸੀ। ਇੱਕ ਪੱਖ ਅਸੀਂ ਸਾਈਡ ਤੇ ਕਰ ਦਿੰਦੇ ਹਾਂ ਕਿ ਠੀਕ ਹੋ ਸਕਦਾ, ਪਰ ਦੂਸਰਾ ਪੱਖ ਇਹ ਵੀ ਹੈ ਕਿ ਭਾਈ ਸੱਤ ਅੱਠ ਸਾਲਾਂ ਬਾਅਦ ਤੁਹਾਨੂੰ ਇਹ ਚੇਤਾ ਆ ਗਿਆ, ਇੰਨੇ ਲੰਬੇ ਸਮੇਂ ਦਾ ਚੇਤਾ ਕਿਉਂ ਨਹੀਂ ਆਇਆ ਸੀਗਾ? ਉਦੋਂ ਦੀ ਇਸ ਗੱਲ ਦੇ ਉੱਪਰ ਚਰਚਾ ਤੁਸੀਂ ਕਿਉਂ ਨਹੀਂ ਕੀਤੀ? ਇਹ ਗੱਲ ਬਾਹਰ ਕਿਉਂ ਨਹੀਂ ਕੱਢੀ? ਇਹ ਗੱਲ ਲੁਕੋ ਕੇ ਕਿਉਂ ਰੱਖੀ ਹੈ? ਇਹ ਗੱਲਾਂ ਸਾਰੀਆਂ ਧਿਆਨ ਮੰਗਦੀਆਂ ਨੇ। ਸੋ ਦੇਖਦੇ ਹਾਂ ਆਉਣ ਵਾਲੇ ਦਿਨਾਂ 'ਚ ਇਹ ਗੱਲ ਕਿੱਧਰ ਨੂੰ ਜਾਂਦੀ ਹੈ। ਰੰਧਾਵਾ ਸਾਹਿਬ ਤਾਂ ਕਹਿੰਦੇ ਵੀ ਵੀ ਸਿੱਧੂ ਦਸ ਦਿਨ ਦੇ ਵਿੱਚ ਮਾਫੀ ਮੰਗੇ, ਉਹ ਲੀਗਲ ਨੋਟਿਸ ਦਾ ਜਵਾਬ ਵੀ ਦਿੱਤਾ। ਇਸ ਮੁੱਦੇ ਚੋਂ ਨਿਕਲੇਗਾ ਕੁਛ ਜਾਂ ਨਹੀਂ, ਇਹ ਸਮਾਂ ਦੱਸੇਗਾ। ਪਰ congress ਲਈ ਥੋੜੀ ਨਹੀਂ ਬਹੁਤ ਜ਼ਿਆਦਾ ਮੁਸ਼ਕਲ ਦੀ ਸਥਿਤੀ ਇਸ ਵੇਲੇ ਬਣਦੀ ਨਜ਼ਰ ਆ ਰਹੀ ਹੈ। ਉਧਰਲੇ ਪਾਸੇ ਸਿਆਸਤ ਦੀ ਗੱਲ ਕਰੀਏ ਤਾਂ ਸ਼ੁਰੂਆਤ ਮੈਂ ਕੀਤੀ ਸੀ ਪ੍ਰੋਗਰਾਮ ਦੀ ਕਿ ਖਾਲੀ ਭਾਂਡਾ ਜ਼ਿਆਦਾ ਖੜਕਦਾ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਤੇ ਇਸ ਵੇਲੇ ਬਹੁਤ ਸਾਰੇ ਲੀਡਰ ਨੇ, ਕਈ ਸਿਆਸੀ ਪਾਰਟੀਆਂ ਨੇ ਜਿਹੜੀਆਂ ਆਪਣੇ ਤਰੀਕੇ ਨਾਲ ਦੇਸ਼ ਨੂੰ ਚਲਾਉਣ ਦੀ ਕੋਸ਼ਿਸ਼ ਕਰਦੀਆਂ ਨੇ। ਇੱਕ ਵੱਖਰੀ ਵਿਚਾਰਧਾਰਾ ਦਾ ਵਿਕਾਸ ਕੀਤਾ ਜਾ ਰਿਹਾ। ਦੇਸ਼ ਦੇ ਵਿੱਚ ਫਿਰਕਾ ਪ੍ਰਸਤੀ ਵਧੀ ਹੈ, ਕੋਈ ਮੰਨੇ ਚਾਹੇ ਨਾ, ਪਿਛਲੇ ਸਾਲਾਂ ਦੇ ਮੁਕਾਬਲੇ ਅੰਕੜੇ ਕੱਢ ਕੇ ਦੇਖੇ ਜਾਣ, ਨੈਸ਼ਨਲ ਕ੍ਰਾਈਮ ਰਿਕਾਰਡ ਬਿਊਰੋ ਦੀਆਂ ਰਿਪੋਰਟਾਂ ਕੱਢ ਕੇ ਦੇਖੀਆਂ ਜਾਣ ਕਿ ਅਪਰਾਧ ਵਧਿਆ ਕਿ ਨਹੀਂ ਵਧਿਆ, ਘੱਟ ਗਿਣਤੀ ਭਾਈਚਾਰੇ ਦੇ ਖਿਲਾਫ ਘਟਨਾਵਾਂ ਵਧੀਆਂ ਨੇ ਜਾਂ ਫਿਰ ਨਹੀਂ ਵਧੀਆਂ। ਇਹ ਸਾਰਿਆਂ ਦੇ ਦੌਰਾਨ ਇੱਕ ਮੁੱਦਾ ਵੰਦੇ ਮਾਤਰਮ ਦਾ, ਇਹ ਬਹੁਤ ਜ਼ਿਆਦਾ ਚਰਚਾ ਦਾ ਵਿਸ਼ਾ ਕਿਉਂ ਬਣ ਗਿਆ? ਪਾਰਲੀਮੈਂਟ ਦਾ ਸੈਸ਼ਨ ਚੱਲਦਾ ਪਿਆ, ਉੱਥੇ ਮੁੱਦਿਆਂ ਤੇ ਗੱਲਬਾਤ ਹੋਣੀ ਚਾਹੀਦੀ ਹੈ, ਕੁਝ ਕੁ ਮੁੱਦਿਆਂ ਤੇ ਹੋ ਵੀ ਰਹੀ ਹੈ। ਹੁਣ ਵੰਦੇ ਮਾਤਰਮ ਦੇ ਬਾਰੇ ਜਦੋਂ ਦੇਸ਼ ਦੀ ਪਾਰਲੀਮੈਂਟ ਵਿੱਚ ਗੱਲਬਾਤ ਹੋ ਰਹੀ ਹੈ, ਬੰਗਾਲ ਦੇ ਵਿੱਚ ਸਿਆਸਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਖਬਰ ਹੋਰ ਆ ਰਹੀ ਹੈ ਕਿ ਬੰਕਿਮ ਚੰਦਰ ਚੈਟਰਜੀ ਹੁਰਾਂ ਦਾ ਜਿਹੜਾ ਉੱਥੇ ਇੱਕ ਪਾਰਕ ਬਣਿਆ, ਉਹ ਪਾਰਕ ਕਈ ਸਾਲਾਂ ਤੋਂ ਬੰਦ ਪਿਆ, ਉਹਨੂੰ ਖੋਲ੍ਹਿਆ ਹੀ ਨਹੀਂ ਗਿਆ। ਪੱਛਮੀ ਬੰਗਾਲ ਦੀ ਸਰਕਾਰ ਭੁੱਲ ਚੁੱਕੀ ਹੈ। ਦੇਖੋ, ਇੱਕ ਇਹ ਦੋਸ਼ ਲਾਤਾ, ਪਰ ਨਾਲ ਦੀ ਨਾਲ ਗੱਲ ਜਿਹੜੀ ਹੈ ਨਹਿਰੂ ਗਾਂਧੀ ਪਰਿਵਾਰ ਨਾਲ ਵੀ ਜੋੜੀ ਜਾ ਰਹੀ ਹੈ ਕਿ ਉੱਨੀ ਸੌ ਸੈਂਤੀ ਦੇ ਵਿੱਚ ਕੀ ਹੋਇਆ ਸੀ। ਨਹਿਰੂ ਪਰਿਵਾਰ ਦੇ ਉੱਪਰ ਦੋਸ਼ ਲੱਗਦੇ, ਨਹਿਰੂ ਹੋਰਾਂ ਦੇ ਉੱਪਰ ਦੋਸ਼ ਲੱਗਦੇ ਆ ਕਿ ਪਾਕਿਸਤਾਨ ਦੇ ਉਸ ਵੇਲੇ ਦੇ ਵੱਡੇ ਸ਼ਾਸਕ ਦੇ ਰੂਪ ਦੇ ਵਿੱਚ ਜਾਣੇ ਜਾਂਦੇ ਸੀ ਮੁਹੰਮਦ ਅਲੀ ਜਿਨਾ, ਉਹਨਾਂ ਦੇ ਅੱਗੇ ਝੁਕ ਗਏ। ਦੇਖੋ, ਉੱਨੀ ਸੌ ਸੈਂਤੀ ਦੇ ਵਿੱਚ ਹਾਲਾਤ ਹੋਰ ਸੀ, ਸੰਤਾਲੀ ਦੇ ਵਿੱਚ ਹਾਲਾਤ ਹੋਰ ਸੀ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਉੱਨੀ ਸੌ ਸੈਂਤੀ ਦੇ ਵਿੱਚ ਜਦੋਂ ਇਸ ਮੁੱਦੇ ਤੇ ਚਰਚਾ ਹੋਈ, ਉੱਨੀ ਸੌ ਚੁਤਾਲੀ ਤੇ ਜਾਂਦੇ ਜਾਂਦੇ ਤੇ ਕਿਹਾ ਗਿਆ ਕਿ ਮੁਸਲਿਮ ਭਾਈਚਾਰੇ ਦੇ ਖਿਲਾਫ ਕੁਝ ਗੱਲਾਂ ਲੱਗਦੀਆਂ ਨੇ, ਇਸ ਕਰਕੇ ਇਸ ਰਾਸ਼ਟਰੀ ਗੀਤ ਦੇ ਵਿੱਚੋਂ ਦੋ ਪੈਰੇ ਘਟਾ ਦਿੱਤੇ ਗਏ। ਹੁਣ ਉਹ ਮੁੱਦਾ ਇੰਨੇ ਸਾਲਾਂ ਬਾਅਦ ਚੁੱਕਣ ਦਾ ਕਾਰਨ ਕੀ ਹੈ? ਕਿਹੜੀ ਗੱਲ ਨੂੰ ਕਿੱਥੇ ਜੋੜਿਆ ਜਾ ਰਿਹਾ ਹੈ? ਸਿਆਸਤ ਵਿੱਚ ਪਤਾ ਨਹੀਂ ਹੁੰਦਾ ਕਿ ਕਿਹੜਾ ਮੁੱਦਾ ਕਿੱਥੋਂ ਚੱਕ ਕੇ ਕਿੱਥੇ ਜੋੜ ਦੇਣਾ। ਪਰ ਅੱਜ ਜਦੋਂ ਇਹ ਤੱਥ ਸਾਹਮਣੇ ਆ ਰਹੇ ਨੇ, ਚਰਚਾ ਕਿਉਂ ਹੋ ਰਹੀ ਹੈ, ਤਾਂ ਇਹਦਾ ਮਤਲਬ ਹੈ ਹੋ ਸਕਦਾ ਹੈ ਕਿ ਰਾਸ਼ਟਰਵਾਦ ਦੇ ਤਹਿਤ ਫਿਰਕਾ ਪ੍ਰਸਤੀ ਨੂੰ ਵਧਾਇਆ ਜਾਂਦਾ ਹੋਵੇ। ਹੋ ਸਕਦਾ ਹੈ ਕਿ ਆਉਣ ਵਾਲੇ ਦਿਨਾਂ ਦੌਰਾਨ ਫੁੱਟ ਪਾਉ ਨਜ਼ਰੀਏ ਦੇ ਨਾਲ ਲੋਕਾਂ ਵਿੱਚ ਲੜਾਈ ਦੇਖਣ ਨੂੰ ਮਿਲ ਜੇ। ਇਹ ਵੀ ਹੋ ਸਕਦਾ ਹੈ ਕਿ ਧਰਮ ਦੇ ਆਧਾਰ ਤੇ ਭਾਈਚਾਰਿਆਂ ਵਿਚਕਾਰ ਲੜਾਈ ਹੋ ਜਾਵੇ। ਕੁਛ ਵੀ ਹੋ ਸਕਦਾ ਹੈ, ਅਸੀਂ ਨਹੀਂ ਕਹਿੰਦੇ ਹੋਣਾ ਹੀ ਆ, ਹੋ ਸਕਦਾ ਹੈ। ਸਥਿਤੀ ਇੱਦਾਂ ਦੀ ਬਣ ਸਕਦੀ ਹੈ ਕਿਉਂਕਿ ਇਸ ਵੇਲੇ ਦੇਸ਼ ਇੱਕ ਖਤਰਨਾਕ ਦੌਰ ਦੇ ਵਿੱਚੋਂ ਨਿਕਲ ਰਿਹਾ। ਇਹ ਮਾਹੌਲ ਬਿਲਕੁਲ ਵੀ ਸਹੀ ਨਹੀਂਗਾ।
ਹਿੰਦੂਵਾਦੀ, ਮੁਸਲਿਮਵਾਦੀ ਇਹ ਵਿਚਾਰਧਾਰਾ ਜਿਹੜੀਆਂ ਆਪਸੀ ਟਕਰਾਅ ਦੇਖਣ ਨੂੰ ਮਿਲਦੇ ਆ, ਇਹਦੇ ਕਰਕੇ ਨੁਕਸਾਨ ਆਮ ਇਨਸਾਨ ਦਾ ਹੀ ਹੋਣਾ ਤੇ ਇਹਦੇ ਵਿੱਚੋਂ ਸਿਆਸੀ ਲਾਹਾ ਲੈਣ ਦੀ ਕੋਸ਼ਿਸ਼ ਕੋਈ ਦੇਸ਼ ਦੀ ਵੱਡੀ ਰਾਜਨੀਤਿਕ ਪਾਰਟੀ ਵੀ ਕਰ ਸਕਦੀ ਹੈ। ਇਹ ਵੀ ਹੋ ਸਕਦਾ ਹੈ ਇਹਦੇ ਵਿੱਚ ਨੁਕਸਾਨ ਲੋਕਾਂ ਦਾ ਹੋਵੇ ਤੇ ਇਹ ਵੀ ਹੋ ਸਕਦਾ ਹੈ ਇਹਦੇ ਵਿੱਚੋਂ ਮਿਲਣਾ ਕਿਸੇ ਨੂੰ ਕੱਖ ਨਹੀਂ। ਖਾਲੀ ਭਾਂਡਾ ਜਿਹੜਾ ਖੜਕਾਉਣ ਦੀ ਗੱਲ ਕੀਤੀ ਹੈ ਤੇ ਇਹ ਖੜਕਦੇ ਰਹਿਣਾ, ਇਹਦੇ ਵਿੱਚੋਂ ਨਿਕਲਣਾ ਕੁਛ ਨਹੀਂਗਾ। ਹੁਣ ਢੁਕਵਾਂ ਜਵਾਬ ਤਾਂ ਪ੍ਰਿਯੰਕਾ ਗਾਂਧੀ ਹੋਰਾਂ ਨੇ ਵੀ ਦੇਣ ਦੀ ਕੋਸ਼ਿਸ਼ ਕੀਤੀ ਹੈ ਕਿ ਸਰਕਾਰ ਤੇ ਉਹਨਾਂ ਦੋਸ਼ ਲਾਇਆ ਕਿ ਸਰਕਾਰ ਮੌਜੂਦਾ ਚੁਣੌਤੀਆਂ ਤੋਂ ਲੋਕਾਂ ਦਾ ਧਿਆਨ ਭਟਕਾਉਣਾ ਚਾਹੁੰਦੀ ਹੈ, ਜਿਹੜੇ ਅੱਜ ਦੇ ਮੁੱਦੇ ਹੈ ਉਹਨੂੰ ਖਤਮ ਕਰਨਾ ਚਾਹੁੰਦੀ ਹੈ। ਉੱਨੀ ਸੌ ਸੈਂਤੀ ਵਿੱਚ ਸਾਬਕਾ ਪ੍ਰਧਾਨ ਮੰਤਰੀ ਨਹਿਰੂ ਹੋਰਾਂ ਦੀ ਅਗਵਾਈ ਦੇ ਵਿੱਚ ਖੁੱਲਮ ਖੁੱਲਾ ਫਿਰਕੂ ਏਜੰਡਾ ਅੱਗੇ ਵਧਾਇਆ ਸੀ, ਜੋ ਵੰਦੇ ਮਾਤਰਮ ਗੀਤ ਦੀ ਕਾਟ ਛਾਂਟ ਤੇ ਜਿਨ੍ਹਾਂ ਦੇ ਵਿਚਕਾਰ ਜੋ ਕੁਝ ਹੋਇਆ ਉਹਨੂੰ ਆਧਾਰ ਬਣਾ ਕੇ ਇੱਥੇ ਤੱਕ ਪਹੁੰਚਦਾ ਪਿਆ। ਅਸੀਂ ਫਿਰ ਕਹਿੰਦੇ ਹਾਂ ਇਸ ਵੇਲੇ ਮੁੱਦੇ ਹੋਰ ਵੀ ਹੈ ਜਿਨ੍ਹਾਂ ਤੇ ਗੱਲਬਾਤ ਹੋਣੀ ਚਾਹੀਦੀ ਹੈ। ਮਹਿੰਗਾਈ ਦਾ ਮੁੱਦਾ, ਵੋਟਾਂ ਦਾ ਮੁੱਦਾ ਕਿ ਸੂਬਿਆਂ ਦੇ ਵਿੱਚ ਵੋਟਾਂ ਕੱਟੀਆਂ ਜਾ ਰਹੀਆਂ ਨੇ ਐਸ I R ਪ੍ਰਕਿਰਿਆ ਦੇ ਰਾਹੀਂ। ਇਸ ਤੋਂ ਇਲਾਵਾ ਅਸਮਾਨਤਾ ਵੱਧਦੀ ਜਾ ਰਹੀ ਹੈ, ਸਾਡਾ ਰੁਪਈਆ ਹੇਠਾਂ ਵੱਲ ਆ ਰਿਹਾ ਡਾਲਰ ਦੇ ਮੁਕਾਬਲੇ, ਤੇ ਕਿਹਾ ਜਾ ਰਿਹਾ ਕਿ ਸਾਡੀ ਅਰਥ ਵਿਵਸਥਾ ਵਿਕਾਸ ਦਾ ਪਹੀਆ ਬਹੁਤ ਤੇਜ਼ ਹੋ ਰਿਹਾ, ਇੱਥੇ ਚਰਚਾ ਨਹੀਂ ਕੀਤੀ ਜਾ ਰਹੀ ਤੇ ਕੁਝ ਕੁ ਬੇਲੋੜੇ ਮੁੱਦਿਆਂ ਤੇ ਧਿਆਨ ਭਟਕਾ ਕੇ ਜਿਸ ਤਰ੍ਹਾਂ ਨੌਜਵਾਨਾਂ ਨੂੰ ਆਪਣੇ ਵੱਲ ਖਿੱਚਿਆ ਜਾ ਰਿਹਾ, ਆਉਣ ਵਾਲੇ ਦਿਨਾਂ 'ਚ ਹੋ ਸਕਦਾ ਕਿ ਵੰਦੇ ਮਾਤਰਮ ਦੇ ਉੱਪਰ ਦੇਸ਼ ਦੇ ਵਿੱਚ ਹਾਲਾਤ ਤੇਜ਼ੀ ਨਾਲ ਵਿਗੜ ਸਕਦੇ ਆ। ਇਹ ਚਿੰਤਾ ਦਾ ਵਿਸ਼ਾ ਹੈ, ਇਹ ਚਰਚਾ ਦਾ ਵਿਸ਼ਾ ਜਿਸ ਤੇ ਇਸ ਵੇਲੇ ਚਰਚਾ ਵੀ ਨਹੀਂ ਹੋ ਰਹੀ, ਚਿੰਤਾ ਵੀ ਨਹੀਂ ਹੋ ਰਹੀ ਤੇ ਚਿੰਤਨ ਵੀ ਨਹੀਂ ਹੋ ਰਿਹਾ। ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਰੱਦ ਹੋ ਰਹੀਆਂ ਫਲਾਈਟਸ ਦੀ। ਤਿੰਨ ਦਸੰਬਰ ਤੋਂ indigo ਦੀਆਂ ਫਲਾਈਟਸ ਰੱਦ ਹੋ ਰਹੀਆਂ ਨੇ। ਇਹਦੀ ਚਰਚਾ ਇੰਨੇ ਵੱਡੇ ਪੱਧਰ ਤੇ ਨਹੀਂ ਹੋ ਰਹੀ ਜਿੰਨੀ ਹੋਣੀ ਚਾਹੀਦੀ ਸੀ, ਕਿਉਂਕਿ ਨੁਕਸਾਨ ਲੋਕਾਂ ਦਾ ਹੋ ਰਿਹਾ। ਜਿਹੜੀ ਏਅਰਲਾਈਨਸ ਦੇ ਬਾਰੇ ਖਬਰਾਂ ਆਉਂਦੀਆਂ ਸੀ ਕਿ ਇਹਦੀ ਸਮੱਸਿਆ ਕੋਈ ਨਹੀਂ, ਸਭ ਤੋਂ ਵੱਧ ਫਲਾਈਟਸ ਇਹਦੀਆਂ ਹੀ ਉੱਡਦੀਆਂ ਨੇ, ਦਿਨ ਦੇ ਵਿੱਚ ਤਿੰਨ ਹਜ਼ਾਰ ਤੋਂ ਵੱਧ ਜਹਾਜ਼ ਉਡਾਨ ਭਰਦੇ ਹੈ, ਅੱਜ ਉਸ ਫਲਾਈਟ ਦੇ ਬਾਰੇ ਸਰਕਾਰ ਨੂੰ ਇਹ ਫੈਸਲਾ ਲੈਣਾ ਪਿਆ ਕਿ ਦਸ ਫੀਸਦੀ ਫਲਾਈਟਾਂ ਘੱਟ ਕੀਤੀਆਂ ਜਾਣ। ਪਰ ਇਹ ਫੈਸਲਾ ਬਹੁਤ ਜ਼ਿਆਦਾ ਸਮਾਂ ਪਾ ਕੇ ਲਿਆ। ਜਦੋਂ ਕਾਰਵਾਈ ਕਰਨ ਦੀ ਜ਼ਰੂਰਤ ਸੀ, ਸਹੀ ਤਰੀਕੇ ਨਾਲ ਕਾਰਵਾਈ ਕਿਉਂ ਨਹੀਂ ਕੀਤੀ? ਕੋਈ ਕਹਿੰਦਾ ਹੈ ਕਿ ਕੰਪਨੀ ਦੇ ਅੱਗੇ ਸਰਕਾਰ ਝੁਕ ਗਈ ਹੈ, ਕੋਈ ਕਹਿੰਦਾ ਪਿਆ ਕਿ ਸਰਕਾਰ ਨੇ ਉਨੀ ਸਖਤੀ ਦਿਖਾਈ ਨਹੀਂ, ਏਅਰਲਾਈਨਸ ਨੇ ਆਪਣੀ ਖੁੱਲ੍ਹ ਦੇ ਅਨੁਸਾਰ ਕੰਮ ਕੀਤਾ, ਜੋ ਉਹਨਾਂ ਦਾ ਦਿਲ ਸੀ ਉਨੀ ਖੁੱਲ੍ਹ ਕੇ ਕੀਤਾ। ਅਸਲ ਦੇ ਵਿੱਚ ਇੱਕ ਸ਼ਬਦ ਹੈ flight duty time limitation, accidental of flight duty time limitation, ਜਿਹਦੇ ਕਰਕੇ ਇਹ ਸਾਰਾ ਵਿਵਾਦ ਖੜਾ ਹੋਇਆ। ਦਰਅਸਲ ਪਾਇਲਟਸ ਜਿਹੜੇ ਨੇ ਉਹਨਾਂ ਲਈ ਨਿਯਮ ਹੈ ਕਿ ਉਹਨਾਂ ਨੇ ਕਿੰਨੇ ਘੰਟੇ ਕੰਮ ਕਰਨਾ। ਮੰਨ ਲਓ ਉਦਾਹਰਨ ਦੇ ਤੌਰ ਤੇ ਹਫ਼ਤੇ ਦੇ ਅਠਤਾਲੀ ਘੰਟੇ ਜੇ ਉਹਨਾਂ ਨੇ ਜਹਾਜ਼ ਦੀ ਉਡਾਣ ਭਰਨੀ ਆ, ਤਾਂ ਇਹ ਨਿਯਮ ਉਹਨਾਂ ਲਈ ਬਣਿਆ, ਪਰ ਇਸ ਨਿਯਮ ਦੇ ਵਿੱਚ ਬਦਲਾਅ ਕੀਤਾ ਗਿਆ। ਬਦਲਾਅ ਕੀ ਸੀ? ਕੰਪਨੀ ਦੇ ਕੋਲ ਪਾਇਲਟਸ ਦੀ ਘਾਟ ਸੀ, ਉਹਨਾਂ ਨੇ ਜਿੰਨੇ ਪਾਇਲਟ ਉਹਨਾਂ ਦੇ ਕੋਲ ਸੀ ਉਹਨਾਂ ਦੇ ਕੋਲੇ ਕੰਮ ਲੈਣਾ ਜਾਰੀ ਰੱਖਿਆ, ਫਲਾਈਟ ਵਧਾ ਦਿੱਤੀਆਂ, ਸਮਾਂ ਉਹਨਾਂ ਦਾ ਵਧਾ ਦਿੱਤਾ, ਮਿਹਨਤਾਨਾ ਉਹਨਾਂ ਦਾ ਓਨਾ ਹੀ ਰੱਖਿਆ, ਕੁਛ ਕੁ ਦਾ ਵਿੱਚੋਂ ਵਧਾ ਵੀ ਦਿੱਤਾ ਗਿਆ, ਜਿਹਦੇ ਕਰਕੇ ਇਹ ਸਭ ਤੋਂ ਵੱਧ ਰੌਲਾ ਪਿਆ। ਜਦੋਂ ਸਰਕਾਰ ਨੇ ਕਿਹਾ ਅਸੀਂ ਇਹ ਨਿਯਮ ਲਾਗੂ ਕਰਨਾ, ਤੇ ਉਹ ਤੋਂ ਦਸ ਤੋਂ ਬਾਰਾਂ ਦਿਨ ਬਾਅਦ ਫੈਸਲਾ ਜਿਹੜਾ ਸੀ ਉਹ ਰੋਕ ਦਿੱਤਾ ਗਿਆ, ਕਿਉਂਕਿ ਕੰਪਨੀਆਂ ਦੇ ਹੱਕ ਦੇ ਵਿੱਚ ਕੁਛ ਕੁ ਦੇ ਇਹ ਗੱਲ ਜਾਂਦੀ ਨਹੀਂ ਸੀ। ਇਸ ਵੇਲੇ ਦੋਸ਼ ਲੱਗਦੇ ਪਏ ਸਰਕਾਰ ਤੇ, ਜੇ ਇਹ ਦੋਸ਼ ਝੂਠੇ ਹੈ ਤੇ ਸਰਕਾਰ ਨੂੰ ਸਪਸ਼ਟੀਕਰਨ ਦੇਣਾ ਚਾਹੀਦਾ। ਜੇ ਇਹ ਦੋਸ਼ ਸੱਚੇ ਆ ਤਾਂ ਇਹ ਸਥਿਤੀ ਕਿਉਂ ਬਣੀ ਹੈ? ਦਿੱਲੀ ਹਾਈ ਕੋਰਟ ਨੇ ਇਹ ਗੱਲ ਕਹੀ ਹੈ ਜੇਕਰ indigo ਸਿਸਟਮ ਦੇ ਵਿੱਚ ਫੇਲ ਹੋ ਗਈ ਸੀ ਤੇ ਸਰਕਾਰ ਨੇ ਕੀ ਕੀਤਾ, ਤੁਸੀਂ ਦੱਸੋ ਤਾਂ ਸਹੀ। ਚਾਰ ਹਜ਼ਾਰ ਰੁਪਏ ਦੀ ਟਿਕਟ ਤੀਹ ਹਜ਼ਾਰ ਰੁਪਏ ਦੇ ਵਿੱਚ ਵਿਕੀ। ਉਹ ਇਹ ਤਾਂ ਸ਼ਰੇਆਮ ਲੋਕਾਂ ਨਾਲ ਧੋਖਾ ਹੋਇਆ, ਇਹ ਤਾਂ ਉਹਨਾਂ ਦੇ ਲੀੜੇ ਲਾਹੁਣ ਵਾਲਾ ਕੰਮ ਕਰ ਦਿੱਤਾ। ਪਰ ਸਰਕਾਰ ਨੇ ਇਸ ਬਾਬਤ ਕੀਤਾ ਕੀ ਹੈ? ਜਿਹੜੀ ਫਲਾਈਟ ਸਾਢੇ ਚਾਰ, ਪੰਜ, ਛੇ ਹਜ਼ਾਰ ਤੱਕ ਮਿਲ ਜਾਂਦੀ ਸੀ ਵੱਧ ਤੋਂ ਵੱਧ, ਉਹ ਤੀਹ ਤੀਹ ਪੈਂਤੀ ਪੈਂਤੀ ਹਜ਼ਾਰ ਦੇ ਵਿੱਚ ਵਿਕੀਆਂ ਟਿਕਟਾਂ। ਲੋਕ ਨੁਕਸਾਨੇ ਗਏ, ਲੋਕਾਂ ਦਾ ਆਰਥਿਕ ਤੌਰ ਤੇ ਨੁਕਸਾਨ ਵੀ ਹੋਇਆ, ਮਾਨਸਿਕ ਤੌਰ ਤੇ ਵੀ ਹੋਇਆ। ਤੇ ਕੰਪਨੀ ਨੇ ਇੱਕ ਸਪਸ਼ਟੀਕਰਨ ਜਾਰੀ ਕੀਤਾ। ਪਹਿਲਾਂ ਤੋਂ ਨਹੀਂ, ਦਸ ਬਾਰਾਂ ਪੁਆਇੰਟ ਦੇ ਵਿੱਚ ਮੰਨਿਆ ਹੀ ਨਹੀਂ ਕਿ ਗਲਤੀ ਉਹਨਾਂ ਦੀ ਹੈ। ਆਖਰੀ ਪੁਆਇੰਟ ਜਿੱਥੇ ਸਭ ਤੋਂ ਪਹਿਲੇ ਨੰਬਰ ਤੇ ਗਲਤੀ ਮੰਨਣੀ ਚਾਹੀਦੀ ਸੀ ਉਹ ਆਖਰੀ ਵਿੱਚ ਹੈ ਤੇ ਛੋਟੀ ਲਾਈਨ ਦੇ ਵਿੱਚ ਆ ਕਿ ਅਸੀਂ ਯਾਤਰੀਆਂ ਦੇ ਨਾਲ ਆ। ਉਹ ਕੀ ਤੁਸੀਂ ਯਾਤਰੀਆਂ ਦੀ ਭਰਪਾਈ ਕਰੋਗੇ? ਉਹ ਨੌਜਵਾਨ ਜੋੜਾ ਜਿਹਦਾ ਵਿਦੇਸ਼ ਦੇ ਵਿੱਚ ਵਿਆਹ ਹੋਇਆ, ਆਪਣੀ ਰਿਸੈਪਸ਼ਨ ਵਿੱਚ ਸ਼ਾਮਲ ਹੋਣਾ ਸੀ, ਉੱਥੇ ਪਹੁੰਚ ਨਹੀਂ ਸਕਿਆ, ਕੀ ਤੁਸੀਂ ਉਹਦੀ ਭਰਪਾਈ ਕਰੋਗੇ? ਜਲੰਧਰ ਤੋਂ ਪਰਿਵਾਰਕ ਮੈਂਬਰ ਵਿਆਹ ਦੇ ਵਿੱਚ ਸ਼ਾਮਲ ਹੋਣ ਲਈ ਆਏ ਸੀ, ਤਿੰਨ ਦਿਨ ਲੇਟ ਪਹੁੰਚੇ ਆ, ਕੀ ਤੁਸੀਂ ਉਹ ਭਰਪਾਈ ਕਰੋਗੇ? ਵਿਦਿਆਰਥੀਆਂ ਨੇ ਪੇਪਰ ਦੇਣਾ ਸੀ, ਕੁਛ ਕੁ ਨੇ ਦਾਖਲੇ ਸੀ, ਕੁਛ ਕੁ ਨੇ ਕਲਾਸਾਂ ਜੁਆਇਨ ਕਰਨੀਆਂ ਸੀ, ਕੀ ਤੁਸੀਂ ਉਹ ਭਰਪਾਈ ਕਰੋਗੇ? ਏਅਰਲਾਈਨਸ ਦੇ ਬਾਬਤ ਸਮਾਨ ਜਿਸ ਤਰ੍ਹਾਂ ਖਿਲਰਿਆ ਮਿਲਿਆ, ਜਦੋਂ ਸਾਡੇ ਮੁਲਕ ਦੇ ਵੱਡੇ ਵੱਡੇ ਸਿਆਸਤਦਾਨ ਕਹਿੰਦੇ ਆ ਕਿ ਚੱਪਲ ਪਾ ਕੇ ਹਵਾਈ ਯਾਤਰਾ ਕਰ ਸਕਦੇ ਆ, ਤੇ ਤੁਸੀਂ ਦੱਸੋ ਉੱਥੇ ਚੱਪਲਾਂ ਦੇ ਜੋੜੇ ਖਿਲਰੇ ਹੋਏ ਕਿਸੇ ਨੂੰ ਦਿਖਾਈ ਨਹੀਂ ਦਿੱਤੇ? ਏਅਰਲਾਈਨਸ ਦੇ ਉੱਪਰ ਲੋਕਾਂ ਦਾ ਟਕਰਾਅ ਕਿੰਨਾ ਵਧਿਆ, ਨੁਕਸਾਨ ਕਿੰਨਾ ਹੋਇਆ, ਭੀੜ ਇੰਨੀ ਵਧੀ ਸੀ, ਇੱਕ ਦੂਜੇ ਦੇ ਵੱਜਦੇ ਫਿਰਦੇ ਸੀ ਲੋਕ, ਲੜਾਈਆਂ ਹੋਈਆਂ, ਸਟਾਫ ਦੇ ਨਾਲ ਲੜਾਈਆਂ ਹੋਈਆਂ। ਬੜੀ ਭਾਵੁਕ ਜਿਹੀ ਅਪੀਲ ਇੱਕ ਪਾਇਲਟ ਨੇ ਕੀਤੀ, ਉਹ ਕਹਿੰਦਾ ਸਾਡਾ ਵੀ ਤਾਂ ਘਰ ਜਾਣ ਨੂੰ ਜੀ ਕਰਦਾ ਹੀ ਹੈ। ਸਟਾਫ ਮੈਂਬਰਾਂ ਨੇ ਵੀ ਕਿਹਾ ਕਿ ਸਾਡਾ ਵੀ ਤਾਂ ਜੀ ਘਰ ਜਾਣ ਨੂੰ ਕਰਦਾ ਹੀ ਹੈ, ਸਾਡਾ ਕੀ ਦੋਸ਼ ਹੈ? ਗੱਲ ਬਿਲਕੁਲ ਠੀਕ ਹੈ, ਉਹਨਾਂ ਨਾਲ ਨਹੀਂ ਬਹਿਸਣਾ ਚਾਹੀਦਾ, ਉਹ ਗੱਲ ਠੀਕ ਹੈ, ਪਰ ਜਿਹੜੇ ਲੋਕ ਪਰੇਸ਼ਾਨ ਹੋ ਰਹੇ ਨੇ ਉਹਦੀ ਜ਼ਿੰਮੇਵਾਰੀ ਕਿਹਦੀ ਹੈ? ਸਰਕਾਰ ਇਸ ਮਾਮਲੇ ਤੇ ਕਰਦੀ ਕੀ ਰਹੀ ਹੈ? ਹੁਣ ਦਿੱਲੀ ਹਾਈ ਕੋਰਟ ਨੇ ਕਿਹਾ ਕਿ ਸਿਸਟਮ ਤੁਹਾਡਾ ਜੇਕਰ indigo ਦਾ ਫੇਲ ਹੋਇਆ ਤਾਂ ਸਰਕਾਰ ਕੀ ਕਰਦੀ ਸੀ? ਹਾਲਾਤ ਇਸ ਤਰ੍ਹਾਂ ਦੇ ਜਿਹੜੇ ਹੈ ਉਹ ਸਰਕਾਰ ਨੇ ਹੀ ਬਣ ਦਿੱਤੇ ਆ। ਦੂਸਰਾ ਪੱਖ ਇੱਕ ਹੋਰ ਦੇਖੋ, ਅੱਜ ਹੀ ਖਬਰ ਆਈ ਹੈ, ਦਸ ਫੀਸਦੀ ਫਲਾਈਟਾਂ ਘਟਾਤੀਆਂ। ਸਪਾਈਸ ਜੈਟ ਨੇ ਐਲਾਨ ਕਰ ਦਿੱਤਾ ਕਿ ਅਸੀਂ ਉਡਾਨਾਂ ਵਧਾ ਰਹੇ ਹਾਂ, ਸੌ ਉਡਾਨਾਂ ਰੋਜ਼ ਦੀਆਂ ਵੱਧ ਜਾਣਗੀਆਂ ਸਾਡੀਆਂ। ਹੋ ਸਕਦਾ ਸ਼ਾਮ ਨੂੰ ਏਅਰ ਇੰਡੀਆ ਵੀ ਐਲਾਨ ਕਰ ਦੇਵੇ। ਪਰ ਸਵਾਲ ਇਹ ਨਹੀਂ, ਸਵਾਲ ਇਹ ਹੈ ਕਿ ਇੱਕ ਵੇਲਾ ਸੀ ਜਦੋਂ ਭਾਰਤ ਵਿੱਚ ਕਈ ਏਅਰਲਾਈਨਸ ਦੀ ਸੀਗੀਆਂ, ਏਅਰਲਾਈਨਸ ਦੇ ਵਿੱਚ ਮੁਕਾਬਲਾ ਸੀ, ਪਰ ਅੱਜ ਏਅਰਲਾਈਨਸ ਕਿੱਧਰ ਗਈਆਂ? ਖਰੀਦ ਲਈਆਂ ਗਈਆਂ, ਮਰਜ ਹੋ ਗਈਆਂ, ਕਿਸੇ ਦੇ ਕੇਸ ਪਾਤਾ। ਇਹ ਕਿਹਾ ਜਾਂਦਾ ਸੀ ਕਿ ਭਾਰਤ ਦੀਆਂ ਕੁਝ ਕੁ ਜਾਂਚ ਏਜੰਸੀਆਂ, ਵੱਡੀਆਂ ਜਾਂਚ ਏਜੰਸੀਆਂ ਜਿਨ੍ਹਾਂ ਦੇ ਉੱਪਰ ਦੋਸ਼ ਲੱਗਦਾ ਕਿ ਭਾਈ ਕਿਸੇ ਨੂੰ ਡਰਾਉਣਾ ਧਮਕਾਉਣਾ ਤੇ ਗੇਟ ਦੇ ਬਾਹਰ ਏਜੰਸੀਆਂ ਦੇ ਬੰਦੇ ਜਾਏ ਖੜੇ ਕਰ ਦੋ। ਇੱਥੇ ਤੋਂ ਵੀ ਨਹੀਂ ਚੱਲਿਆ ਕੰਮ, ਇੱਥੇ ਤੋਂ ਵੀ ਨਹੀਂ ਚੱਲਿਆ। ਦੇਸ਼ ਦੀਆਂ ਕਈ ਵੱਡੀਆਂ ਏਅਰਲਾਈਨਸ ਵਿਕ ਚੁੱਕੀਆਂ, ਜਾਂ ਸਮਝੌਤਾ ਹੋ ਗਿਆ, ਜਾਂ ਬੰਦੇ ਉਲਝ ਗਏ, ਕਈਆਂ ਤੇ ਦੋਸ਼ ਲੱਗੇ, ਗੋਇਲਾਰੀਆਂ ਤੇ ਕਈ ਤਰ੍ਹਾਂ ਦੇ ਦੋਸ਼ ਲੱਗੇ। ਹਾਲਾਂਕਿ ਦੋਸ਼ਾਂ ਦੇ ਵਿੱਚ ਉਹ ਸਹੀ ਸੀ, ਗਲਤ ਸੀਗਾ, ਉਹ ਸਾਰਾ ਕੁਝ ਅਦਾਲਤ ਨੇ ਤੈਅ ਕਰਨਾ, ਪਰ ਕਈ ਏਅਰਲਾਈਨਸ ਵਿਕ ਗਈਆਂ, ਇਹਦੇ ਬਾਬਤ ਕੋਈ ਵੀ ਬੋਲਿਆ ਨਹੀਂ। ਅੱਜ ਹਜ਼ਾਰਾਂ ਦੀ ਗਿਣਤੀ 'ਚ ਫਲਾਈਟਾਂ ਰੱਦ ਹੋ ਰਹੀਆਂ ਨੇ। ਅੱਠ ਦਿਨਾਂ ਦੇ ਵਿੱਚ ਉਣੰਜਾ ਸੌ ਤੋਂ ਵੱਧ ਫਲਾਈਟਾਂ ਰੱਦ ਹੋਈਆਂ ਅੱਠ ਦਿਨ ਦੇ ਵਿੱਚ। ਇਹਦੇ ਵਿੱਚ ਪੰਜ ਦਸੰਬਰ ਨੂੰ ਸਭ ਤੋਂ ਵੱਧ ਸੋਲਾਂ ਸੌ ਫਲਾਈਟ ਰੱਦ ਹੋਈਆਂ, ਕਦੀ ਦੋ ਸੌ, ਕਦੀ ਡੇਢ ਸੌ। ਕੱਲ੍ਹ ਵੀ ਸਾਢੇ ਚਾਰ ਸੌ ਤੋਂ ਵੱਧ ਫਲਾਈਟ ਰੱਦ ਹੋਈਆਂ, ਚਾਰ ਸੌ ਬਤਾਲੀ ਸ਼ਾਇਦ ਸੀ, ਜੇ ਮੈਂ ਗਲਤ ਨਹੀਂ, ਚਾਰ ਸੌ ਬਵੰਜਾ ਜਾਂ ਚਾਰ ਸੌ ਬਤਾਲੀ ਦਾ ਅੰਕੜਾ ਸੀ। ਉਸ ਤੋਂ ਪਹਿਲਾਂ ਵੀ ਇੱਕ ਦਿਨ ਪੰਜ ਸੌ ਬਾਹਠ ਫਲਾਈਟ ਰੱਦ ਹੋਈਆਂ। ਤੇ ਸਰਕਾਰ ਨੇ indigo ਦੀਆਂ ਉਡਾਨਾਂ ਦਸ ਫੀਸਦੀ ਘਟਾਤੀਆਂ ਨੇ। ਤੁਸੀਂ ਇਹ ਦੱਸੋ, ਜਿਹੜੀ ਟਾਈਮ ਦੀ ਗੱਲ ਹੈ, ਜਿਹੜੀ ਟਾਈਮ ਦੀ ਗੱਲ ਆ, ਉਹ 'ਤੇ ਗੱਲ ਹੋਵੇਗੀ ਕਿ ਨਹੀਂ? ਫਲਾਈਟ ਡਿਊਟੀ ਟਾਈਮ ਲਿਮੀਟੇਸ਼ਨ, ਇਹ 'ਤੇ ਵਿਚਾਰ ਚਰਚਾ ਕੀਤੀ ਜਾਵੇਗੀ ਜਾਂ ਨਹੀਂ? ਇਹ ਗੱਲ ਧਿਆਨ ਮੰਗਦੀ ਹੈ, ਜਿੱਦਣ ਕਿਸੇ ਦਾ ਧਿਆਨ ਨਹੀਂ ਗਿਆ। ਤੇ ਸਾਡੇ ਮੁਲਕ ਦੇ ਹਵਾਬਾਜ਼ੀ ਮੰਤਰੀ ਕੰਟਰੋਲ ਰੂਮ 'ਚ ਜਾ ਕੇ ਬੈਠੇ ਨੇ। ਉਹ ਕੰਟਰੋਲ ਰੂਮ ਦੇਖ ਕੇ ਵੀ ਲੱਗਦਾ ਪਿਆ ਕਿ ਕਿੱਥੇ ਬੈਠੇ ਨੇ। ਮੈਂ ਬਹੁਤੀ ਟਿੱਪਣੀ ਇਸ ਤੇ ਕਰਨੀ ਨਹੀਂ ਚਾਹੁੰਦਾ, ਪਰ ਫਿਰ ਵੀ ਜੋ ਇਸ ਵੇਲੇ ਹੋ ਰਿਹਾ, ਜਿਸ ਤਰ੍ਹਾਂ ਹੋ ਰਿਹਾ, ਧਿਆਨ ਜਿਹੜੇ ਮੁੱਦਿਆਂ ਤੇ ਹੋਣਾ ਚਾਹੀਦਾ, ਬਾਵਜੂਦ ਇਸ ਦੇ ਕੰਪਨੀ ਦੇ ਖਿਲਾਫ ਕਾਰਵਾਈ ਕਰਦੇ, ਸਖਤ ਕਾਰਵਾਈ ਕਰਦੇ, ਪਰ ਨਹੀਂ, ਕਾਰਵਾਈ ਕੀਤੀ ਨਹੀਂ। ਕਾਰਵਾਈ ਕਿਸ ਤੇ ਹੋ ਰਹੀ ਹੈ? ਆਮ ਲੋਕਾਂ ਤੇ, ਜਿਹੜੇ ਮਜਬੂਰ ਹੋ ਰਹੇ ਹੈ। ਹੁਣ ਹੋ ਸਕਦਾ ਕੱਲ੍ਹ ਨੂੰ ਕਿਸੇ ਕੁੱਟਮਾਰ ਦਾ ਪਰਚਾ ਕਰ ਦੇਣ, ਹੋ ਸਕਦਾ ਮਾਨਸਿਕ ਤੌਰ ਤੇ ਪਰੇਸ਼ਾਨ ਲੋਕਾਂ ਨਾਲ ਖਿਲਵਾੜ ਹੋਰ ਕਰ ਦਿੱਤਾ ਜਾਵੇ। ਕਈ ਚੌਵੀ ਚੌਵੀ ਘੰਟੇ ਬੈਠੇ ਰਹੇ ਏਅਰਪੋਰਟ ਤੇ, ਸਮਾਨ ਉਹਨਾਂ ਦੇ ਕੋਲ ਸੀ ਨਹੀਂ ਸੀ ਇਹ ਵੀ ਨਹੀਂ ਪਤਾ। ਫਿਰ ਕਹਿੰਦੇ ਅਸੀਂ ਬਾਰਾਂ ਘੰਟੇ ਪਹਿਲਾਂ ਦੱਸ ਦਾਂਗੇ ਕਿ ਫਲਾਈਟ ਤੁਹਾਡੀ ਕੈਂਸਲ ਹੈ। ਦਿੱਲੀ ਜਾਣ ਨੂੰ ਅੱਠ ਨੌ ਘੰਟੇ ਲੱਗ ਜਾਂਦੇ ਆ ਅਜੇ ਵੀ। ਜੇ ਤੁਸੀਂ ਦੱਸੋਗੇ ਤੇ ਬੰਦਾ ਰਾਹ 'ਚੋਂ ਵਾਪਸ ਆਊਗਾ। ਇਹ ਜਿਹੜਾ ਨੁਕਸਾਨ ਹੋ ਰਿਹਾ, ਤੁਸੀਂ ਚੌਵੀ ਘੰਟੇ ਪਹਿਲਾਂ ਦੱਸਦੇ ਕੋਈ ਗੱਲ ਵੀ ਹੁੰਦੀ, ਪਰ ਆਮ ਲੋਕਾਂ ਨੂੰ ਨੁਕਸਾਨ ਹੋ ਰਿਹਾ। ਸਰਕਾਰ ਇਸ ਮਾਮਲੇ ਤੇ ਪਹਿਲਾਂ ਬੋਲੀ ਕਿਉਂ ਨਹੀਂ? ਸਵਾਲ ਖੜੇ ਹੋ ਰਹੇ ਨੇ। ਅੱਗੇ ਵਧਦੇ ਹਾਂ, ਗੱਲ ਕਰਦੇ ਉੱਤਰ ਪ੍ਰਦੇਸ਼ ਦੀ। ਉੱਤਰ ਪ੍ਰਦੇਸ਼ ਦੇ ਬਾਰਾਬੰਕੀ ਤੋਂ ਇੱਕ ਖਬਰ ਆਈ ਹੈ ਕਿ ਉੱਥੇ YouTube ਤੋਂ ਦੇਖ ਕੇ ਇੱਕ ਚਾਚੇ ਤੇ ਭਤੀਜੇ ਨੇ ਔਰਤ ਦਾ ਪੱਥਰੀ ਦਾ ਆਪਰੇਸ਼ਨ ਕਰਨਾ ਸ਼ੁਰੂ ਕਰ ਦਿੱਤਾ। ਜਦੋਂ ਆਪਰੇਸ਼ਨ ਉਹਨਾਂ ਨੇ ਆਪਣੇ ਵੱਲੋਂ ਕਰ ਦਿੱਤਾ, ਉਸੇ ਸ਼ਾਮ ਨੂੰ ਉਸ ਔਰਤ ਦੀ ਮੌਤ ਹੋ ਗਈ। ਪਤਾ ਲੱਗਿਆ ਕਿ ਪੱਚੀ ਹਜ਼ਾਰ ਰੁਪਏ ਆਪਰੇਸ਼ਨ ਕਰਨ ਦੇ ਲਏ ਗਏ। ਇਹ ਉਸ ਯੂਪੀ ਤੋਂ ਖਬਰ ਹੈ ਜਿੱਥੋਂ ਦੇ ਸਿਆਸਤਦਾਨ ਕਹਿੰਦੇ ਸਾਡੇ ਯੂਪੀ ਦੇ ਵਿੱਚ ਤਾਂ ਬਹੁਤ ਜ਼ਿਆਦਾ ਵਿਕਾਸ ਹੋ ਗਿਆ, ਸਾਡੇ ਯੂਪੀ ਦੇ ਵਿੱਚ ਅਪਰਾਧ ਬਹੁਤ ਘਟ ਗਿਆ, ਡਾਕਟਰੀ ਬਹੁਤ ਵਧੀਆ ਹੋ ਗਈ ਹੈ। ਪਰ ਬਾਰਾਬੰਕੀ ਤੋਂ ਖਬਰ ਹੈ ਕਿ ਚਾਚੇ ਭਤੀਜੇ ਨੇ YouTube ਤੋਂ ਦੇਖ ਕੇ ਆਪਰੇਸ਼ਨ ਔਰਤ ਦਾ ਕਰ ਦਿੱਤਾ, ਕੀਤਾ ਵੀ ਕਾਹਦਾ? ਪੱਥਰੀ ਦਾ। ਹੁਣ ਜਿਹੜਾ ਉਹਦਾ ਪਤੀ ਹੈ ਔਰਤ ਦਾ, ਉਹ ਦੱਸਦਾ ਕਿ ਮੈਨੂੰ ਪੱਚੀ ਹਜ਼ਾਰ ਰੁਪਇਆ ਕਹਿੰਦੇ ਦੇ ਦਿਓ। ਮੈਂ ਕਹਿੰਦਾ ਵੀਹ ਹਜ਼ਾਰ ਰੁਪਇਆ ਫੜਾਤਾ, ਪੰਜ ਹਜ਼ਾਰ ਸ਼ਾਮ ਨੂੰ ਆਪਰੇਸ਼ਨ ਤੋਂ ਬਾਅਦ। ਜਦੋਂ ਆਪਰੇਸ਼ਨ ਕਰਨ ਲੱਗੇ, ਡਾਕਟਰ ਅੰਦਰ ਗਿਆ, ਭਤੀਜਾ ਅੰਦਰ ਗਿਆ ਤੇ ਜਿਹੜਾ ਡਾਕਟਰ ਸੀ ਉਹ ਕਹਿੰਦਾ ਲੱਗਦਾ ਸੀ ਕਿ ਸ਼ਰਾਬ ਦੇ ਨਸ਼ੇ ਦੇ ਵਿੱਚ ਹੈ। ਮੈਂ ਕਹਿੰਦਾ ਨਾ ਨੁੱਕਰ ਵੀ ਕੀਤੀ ਕਿ ਰਹਿਣ ਦਿਓ, ਅਸੀਂ ਆਪਰੇਟ ਕਰਾਉਣਾ ਨਹੀਂ। ਉਹ ਕਹਿੰਦੇ ਨਹੀਂ ਕੁਛ ਨਹੀਂ, ਪੰਜ ਮਿੰਟ ਦਾ ਕੰਮ ਹੈ। ਚਲੋ ਕਹਿੰਦੇ ਉਹ ਅੰਦਰ ਚੱਲ ਗਿਆ, ਆਪਰੇਸ਼ਨ ਕਰਨਾ ਸ਼ੁਰੂ ਕਰਤਾ। ਉਹਨੇ ਦਾਰੂ ਪੀਤੀ ਸੀ, ਉਹਨੂੰ ਪਤਾ ਨਹੀਂ ਲੱਗਦਾ ਕੀ ਕਰਨਾ। ਤੇ ਭਤੀਜੇ ਨੇ ਤੇ ਚਾਚੇ ਨੇ ਦੋਹਾਂ ਨੇ ਢਿੱਡ ਤੇ ਕੱਟ ਮਾਰਿਆ, YouTube ਤੋਂ ਦੇਖ ਕੇ ਕੱਟ ਮਾਰਿਆ ਤੇ ਉਹਦੇ ਨਾਲ ਹੋਇਆ ਕਿ ਢਿੱਡ ਦੇ ਵਿੱਚ ਜਿਹੜੀਆਂ ਨਾੜਾਂ ਸੀ ਕੁਛ ਕੱਟੀਆਂ ਗਈਆਂ, ਐਂ ਹੀ ਟਾਂਕੇ ਲਾਤੇ। ਉਹਨੂੰ ਕਹਿੰਦੇ ਲੈ ਜਾਓ ਘਰ ਨੂੰ, ਹੁਣ ਠੀਕ ਹੈ। ਸ਼ਾਮ ਨੂੰ ਤੁਰਨ ਲੱਗੇ ਤਾਂ ਡੈਥ ਹੋ ਗਈ। ਹਾਲਾਤ ਇਹ ਨੇ। ਦੇਖੋ, YouTube ਤੋਂ ਦੇਖ ਕੇ ਬਹੁਤ ਸਾਰੇ ਲੋਕ ਇਸ ਵੇਲੇ, ਮੈਂ ਇਸ ਕਰਕੇ ਇੱਥੇ ਚਰਚਾ ਕਰ ਰਿਹਾ, ਇਸ ਵੇਲੇ ਬਹੁਤ ਸਾਰੇ ਲੋਕ ਆਪਣੀ ਮੈਡੀਕਲ ਰਿਪੋਰਟ ਸੋਸ਼ਲ ਮੀਡੀਆ ਤੇ ਅਪਲੋਡ ਕਰਕੇ A I ਤੋਂ ਪੁੱਛ ਰਹੇ ਕਿ ਸਾਨੂੰ ਆਹ ਬਿਮਾਰੀ ਹੈ ਤਾਂ ਇਲਾਜ ਦੱਸਿਆ ਜਾਵੇ ਕੀ ਹੈ। ਇਹ ਨੁਕਸਾਨ ਪਹਿਲਾਂ ਵੀ ਹੋਇਆ। ਕੁਝ ਦਿਨ ਪਹਿਲਾਂ ਇੱਕ ਖਬਰ ਆਈ ਸੀ ਕਿ ਇੱਕ ਸ਼ਖਸ ਨੇ A I ਦੇ ਕੋਲੋਂ ਪੁੱਛਿਆ ਕਿ ਲੂਣ ਕਿੰਨਾ ਖਾਣਾ ਚਾਹੀਦਾ, ਕਿੰਨੀ ਮਾਤਰਾ ਵਿੱਚ ਖਾਣਾ ਚਾਹੀਦਾ, ਤੇ ਉਹਨੇ ਆਪਣੀ ਰਿਪੋਰਟ ਸਾਂਝੀ ਕਰ ਦਿੱਤੀ। ਹੁਣ ਰਿਪੋਰਟ ਦੇ ਆਧਾਰ ਤੇ ਇਹਨੇ ਜਵਾਬ ਵੀ ਦਿੱਤਾ ਤੇ ਉਹ ਸ਼ਖਸ ਨੂੰ ਇੱਕ ਹੋਰ ਗੰਭੀਰ ਬਿਮਾਰੀ ਹੋ ਗਈ ਤੇ ਉਹਦੇ ਵਿੱਚੋਂ ਲੱਗਦਾ ਹੈ ਕਿ ਸਾਲ ਦੋ ਸਾਲ ਤੱਕ ਤਿੰਨ ਸਾਲ ਨਿਕਲਦਾ ਨਹੀਂ ਬਿਮਾਰੀ ਚੋਂ। ਡਾਕਟਰ ਨੇ ਦੱਸਿਆ ਤਾਂ ਪ੍ਰੋਪਰ ਇਲਾਜ ਹੋਣਾ। ਕੁਝ ਲੋਕ A I ਤੋਂ ਸਕਿਨ ਨੂੰ ਸਾਫ਼ ਕਰਨ ਲਈ, ਚਿਹਰੇ ਤੋਂ ਫਿੰਸੀਆਂ ਹੋ ਰਹੀਆਂ ਨੇ ਉਹ ਹਟਾਉਣ ਦੇ ਲਈ ਉਹ ਵਰਤੋਂ ਕਰ ਰਹੇ ਨੇ ਆਪਣੀ ਰਿਪੋਰਟ ਅਪਲੋਡ ਕਰਕੇ ਕਿ A I ਸਾਨੂੰ ਦਵਾਈ ਦੱਸੇ। ਇੱਥੋਂ ਤੱਕ ਕਿ ਕੁਝ ਕੁ ਲੋਕ ਮਰਦਾਨਾ ਤਾਕਤ ਵਧਾਉਣ ਦੇ ਲਈ A I ਦੇ ਕੋਲੋਂ ਜਵਾਬ ਪੁੱਛ ਰਹੇ ਆ। ਉਹ ਭਾਈ ਇਹ YouTube ਤੋਂ ਦੇਖ ਕੇ ਜਿਹੜਾ ਬੰਦਾ ਆਪਰੇਸ਼ਨ ਕਰਦਾ ਸੀ ਉਹ ਨੁਕਸਾਨ ਹੋਇਆ। ਆ ਕੁਝ ਦਿਨ ਪਹਿਲਾਂ ਲੂਣ ਵਾਲੀ ਗੱਲ ਤੁਹਾਨੂੰ ਦੱਸੀ, ਉਹਦਾ ਨੁਕਸਾਨ ਹੋਇਆ। ਕਦੀ ਵੀ ਆਪਣੀ ਮੈਡੀਕਲ ਰਿਪੋਰਟ ਜਿਹੜੀ ਹੈ ਉਹ ਸ਼ੇਅਰ ਕਰਕੇ A I ਦੇ ਕੋਲੋਂ ਨਾ ਪੁੱਛੋ। ਉਹ ਇੱਕ ਆਟੋ ਜਨਰੇਟ ਚੀਜ਼ ਹੈ, ਉਹਨੇ ਜਵਾਬ ਕਿਤੇ ਨਾ ਕਿਤੇ ਸਾਰੇ ਪਾਸੇ ਇਕੱਠਾ ਕਰਕੇ ਦੇ ਦੇਣਾ, ਪਰ ਤੁਸੀਂ ਟੰਗੇ ਨਾ ਜਾਇਓ, ਨੁਕਸਾਨ ਤੁਹਾਡਾ ਹੋ ਨਾ ਜਾਵੇ। ਇਨਸਾਨ ਨੇ A I ਨੂੰ ਬਣਾਇਆ, A I ਨੇ ਇਨਸਾਨ ਨੂੰ ਨਹੀਂ ਬਣਾਇਆ। ਕੁਝ ਕੁ ਚੀਜ਼ਾਂ ਤੇ ਸਾਨੂੰ ਆਪਣੇ ਸਿਰ ਤੋਂ ਵੀ ਸੋਚਣਾ ਪੈਣਾ, ਪਰ ਜਦੋਂ ਅਸੀਂ ਸੋਚਦੇ ਨਹੀਂ, ਜਦੋਂ ਅਸੀਂ A I ਨੂੰ ਸੱਚ ਮੰਨ ਕੇ ਕੇਵਲ ਵਧਦੇ ਜਾ ਰਹੇ ਹਾਂ, ਤਾਂ ਇਹ ਨੁਕਸਾਨ ਬਹੁਤ ਵੱਡੇ ਪੱਧਰ ਤੇ ਹੋ ਸਕਦਾ, ਜਿਸ ਤੇ ਚਰਚਾ ਹੋਣੀ ਚਾਹੀਦੀ ਹੈ, ਖੁੱਲ੍ਹੇਆਮ ਚਰਚਾ ਹੋਣੀ ਚਾਹੀਦੀ ਹੈ। ਯੂਪੀ ਦੇ ਵਿੱਚ ਜੋ ਕੁਝ ਹੋਇਆ ਉਹ ਸ਼ਖਸ ਨੇ ਆਪਣੇ ਨਾਲ ਬੀਤੀ ਜੋ ਦੱਸ ਦਿੱਤੀ ਹੈ, ਪਰ A I ਦੇ ਬਾਬਤ ਅੱਜ ਇੱਕ ਹੋਰ ਖਬਰ ਆਈ ਹੈ ਕਿ ਅਮਰੀਕਾ ਤੇ ਚੀਨ ਦੇ ਵਿੱਚ ਇਸ ਗੱਲ ਨੂੰ ਲੈ ਕੇ ਜੰਗ ਚੱਲ ਸਕਦੀ ਹੈ ਕਿ A I ਦੇ ਨਾਲ ਆਉਣ ਵਾਲੇ ਦਿਨਾਂ 'ਚ A I ਜਾਂ ਡਰੋਨ ਸਿਸਟਮ ਦੇ ਨਾਲ ਅਸੀਂ ਇੰਨੇ ਕੁ ਆਪਣੇ ਆਪ ਨੂੰ ਮਜ਼ਬੂਤ ਕਰ ਲੈਣਾ ਕਿ ਹਮਲਾ ਵੀ ਜੇਕਰ ਕਰਨਾ ਡਰੋਨ ਦੇ ਜ਼ਰੀਏ ਹੋਣਾ, ਉਹ 'ਚ ਇਨਸਾਨ ਦੀ ਜ਼ਰੂਰਤ ਨਹੀਂ ਪੈਣੀ ਤੇ A I ਆਪਣੇ ਤਰੀਕੇ ਨਾਲ ਸਥਿਤੀ ਨੂੰ ਹੈਂਡਲ ਕਰੂਗੀ ਤੇ ਜਿੰਨੇ ਲੋਕਾਂ ਦੀ ਮੌਤ ਹੁੰਦੀ ਹੋਈ ਜਾਵੇ, ਆਟੋ ਡਰੋਨ ਸਿਸਟਮ ਹੋ ਜਾਊਗਾ। ਜੇ ਇਹ ਚੱਲਦਾ ਰਿਹਾ ਸਿਸਟਮ ਤਾਂ ਅੰਦਾਜ਼ਾ ਲਾਓ ਕਿੰਨੇ ਲੋਕਾਂ ਦੀ ਮੌਤ ਹੋ ਸਕਦੀ ਹੈ। ਕੁਝ ਦਿਨ ਪਹਿਲਾਂ ਇੱਕ ਪ੍ਰੋਗਰਾਮ ਵਿੱਚ ਇੱਕ ਰੋਬੋਟ ਨੇ ਇੱਕ ਸ਼ਖਸ ਤੇ ਹਮਲਾ ਕਰਤਾ ਜਿਹੜਾ ਉਹਨੂੰ ਆਪਰੇਟ ਕਰ ਰਿਹਾ ਸੀ ਤੇ ਉਹਦਾ ਬਟਨ ਹੀ ਨਹੀਂ ਲੱਭਾ ਬੰਦ ਹੋਣ ਦਾ, ਕੁੱਟ-ਕੁੱਟ ਕੇ ਉਹਨੂੰ ਮਾਰ ਦਿੱਤਾ, ਰੋਬੋਟ ਨੇ ਮਾਰ ਦਿੱਤਾ। ਜੇ ਇਦਾਂ ਦੇ ਹਾਲਾਤ ਬਣਦੇ ਆ ਤੇ ਵਿਚਾਰਾਂ ਕਰਨ ਦੀ ਜ਼ਰੂਰਤ ਹੈ। ਵੇਲਾ ਪ੍ਰੋਗਰਾਮ ਦੀ ਸਮਾਪਤੀ ਦਾ, ਮੈਨੂੰ ਨਵਜੀਤ ਨੂੰ ਦਿਓ ਆਗਿਆ। ਦੇਖਦੇ ਰਹੋ Prime Asia TV, ਤੁਹਾਡਾ ਆਪਣਾ ਤੁਹਾਡੇ ਲਈ।